ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਆ 18.5 ਬਾਏ 7 ਦੀ, 2.5 ਫੁੱਟ ਵਿੱਡ, 2025 ਮਾਡਲ, 10 ਨਟੀ ਹੱਬ, ਬਲੈਤੀ ਰਿਮ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84, ਰੇਟ 2,98,000, 79738 66162, 79738 66162। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ ਜੀ। ਇਹਨਾਂ ਵੀਰਾਂ ਕੋਲੋਂ ਹੋਰ ਵੀ ਟਰਾਲੀਆਂ ਤੁਹਾਡੇ ਹਿਸਾਬ ਦੀਆਂ ਮਿਲ ਜਾਣਗੀਆਂ ਤੇ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਟਰਾਲੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। 6 ਮਹੀਨੇ ਚੱਲਿਆ ਹੋਇਆ 3x4 ਦਾ ਪੱਖਾ ਵਿਕਾਊ ਆ, ਇੰਜਨ ਵਾਲਾ ਜੀ, ਏਰੀਆ ਨਾਭਾ, ਨਵੀਂ ਕੰਡੀਸ਼ਨ, ਰੇਟ 30,000, 30,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਨਾਭਾ, 6 ਮਹੀਨੇ ਚੱਲਿਆ ਇਹ, 3x4 ਦਾ ਪੱਖਾ ਵਿਕਾਊ ਆ, ਨਵੀਂ ਕੰਡੀਸ਼ਨ ਹੈ, 30,000 ਰੁਪਏ ਚ ਦੇ ਦੇਣਗੇ ਜੀ। 98559 23326, ਇਸ ਨੰਬਰ ਤੇ ਫੋਨ ਕਰਕੇ 6 ਮਹੀਨੇ ਚੱਲਿਆ ਪੱਖਾ ਜਿਹੜਾ ਤੁਸੀਂ ਨਾਭੇ ਏਰੀਏ 'ਚ 30,000 ਦੇ ਵਿੱਚ ਖਰੀਦ ਸਕਦੇ ਹੋ। ਜੈਤੋ ਫਰੀਦਕੋਟ ਤੋਂ ਟਰੈਕਟਰ ਆਇਆ ਜੀ, HMT 3511, 1990 model, 85% tyre ਨੇ, PV04 number, area Jaito Faridkot. ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। 98764 04291, 98764 04291, ਇਸ ਨੰਬਰ ਤੇ ਫੋਨ ਕਰਕੇ HMT 3511 tractor 1990 model ਤੁਸੀਂ ਖਰੀਦ ਸਕਦੇ ਹੋ। ਰੇਟ ਵੀਰ ਨੇ ਦੱਸਿਆ, ਰੇਟ ਫੋਨ ਤੇ ਪਤਾ ਕਰ ਸਕਦੇ ਹੋ। ਜਗਰਾਉਂ ਏਰੀਆ ਦੇ ਵਿੱਚ 4 ਤੋਂ 8 ਕਿੱਲੇ ਜ਼ਮੀਨ ਚਾਹੀਦੀ ਹੈ, 40 ਤੋਂ 45 ਲੱਖ ਤੱਕ, ਤਕਸੀਮ ਟੱਕ ਹੋਵੇ, ਕੋਈ ਰੌਲਾ ਨਾ ਹੋਵੇ, ਤਕਸੀਮ ਟੱਕ ਹੋਵੇ, ਕੋਈ ਰੌਲਾ ਨਾ ਹੋਵੇ। ਤੇ ਜੇਕਰ ਕਿਸੇ ਵੀਰ ਨੇ ਵੇਚਣੇ ਹੋਣ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, 9464690421, ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕਿਸੇ ਵੀ ਵੀਰ ਨੇ ਇਸ ਏਰੀਏ ਦੇ ਵਿੱਚ 4 ਤੋਂ 8 ਕਿੱਲੇ ਜ਼ਮੀਨ ਵੇਚਣ ਦੇ ਚਾਹਵਾਨ ਹੋਣ। ਪਲਟੀਨਾ ਮੋਟਰਸਾਈਕਲ ਵਿਕਾਊ ਹੈ ਜੀ, 2017 ਮਾਡਲ, 45,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਕਾਗਜ਼ ਵਗੈਰਾ ਪੂਰੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਪੰਜਾਬ ਨੰਬਰ ਹੈ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਬਸ ਤੁਸੀਂ ਜਾ ਕੇ ਚੈੱਕ ਕਰਕੇ ਚਲਾ ਕੇ ਖਰੀਦ ਸਕਦੇ ਹੋ। 17 ਮਾਡਲ ਹੈ, 45,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਫੋਨ ਤੇ 9417240298, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਟੀਨਾ ਮੋਟਰਸਾਈਕਲ 17 ਮਾਡਲ 45,000 ਦੇ ਵਿੱਚ ਖਰੀਦ ਸਕਦੇ ਹੋ।
ਹਲ ਵਿਕਾਊ ਹੈ ਜੀ, ਹਲ ਵਿਕਾਊ ਹੈ ਜੀ। ਤੇ ਜ਼ਿਆਦਾ ਜਾਣਕਾਰੀ ਵੀਰ ਨੇ ਦੱਸਣੀ, ਫੋਨ ਤੇ ਲੈ ਸਕਦੇ ਹੋ ਜੀ। 8398043799 ਇਸ ਨੰਬਰ ਤੇ ਖਰੀਦ ਸਕਦੇ ਹੋ ਹਲ ਤੁਸੀਂ। ਵੀਰਾਂ ਨੂੰ ਬੇਨਤੀ, ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣੀ ਹੋ ਜੀ ਤਾਂ ਤੁਸੀਂ ਪੂਰੀ ਜਾਣਕਾਰੀ ਭੇਜਿਆ ਕਰੋ, ਏਰੀਆ, ਨੰਬਰ, ਰੇਟ ਸਾਰਾ ਕੁਝ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਜੇਕਰ ਪੂਰੀ ਜਾਣਕਾਰੀ ਦਿਓਗੇ ਤਾਂ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕਦੀ ਹੈ। ਛੋਟਾ ਹਾਥੀ ਵਿਕਾਊ ਆ, 2013 ਮਾਡਲ, ਟਾਇਰ ਨਵੇਂ ਨੇ, ਏਰੀਆ ਰਾੜਾ ਸਾਹਿਬ, ਰੇਟ 95,000, 95,000 ਰੁਪਏ ਰੇਟ ਰੱਖੇ ਗਏ ਜੀ। ਛੋਟਾ ਹਾਥੀ ਵਿਕਾਊ ਆ, 2013 ਮਾਡਲ, ਨਵੇਂ ਟਾਇਰ, ਰਾੜਾ ਸਾਹਿਬ ਏਰੀਆ ਦੇ ਵਿੱਚ ਖੜਾ, ਤੁਸੀਂ ਜਾ ਕੇ ਦੇਖ ਸਕਦੇ ਹੋ। 98725 99560 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਜਿਹੜੀ ਵੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। 50 ਵਿੱਘੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਪਾਣੀ ਵਾਲਾ ਡੱਗ, ਵਿੱਚ ਮਕਾਨ ਬਣਿਆ ਹੋਇਆ, ਮਿੱਠਾ ਪਾਣੀ ਹੈ, ਸਾਰੀਆਂ ਫਸਲਾਂ ਹੁੰਦੀਆਂ ਨੇ, ਤਾਰਬੰਦੀ ਕੀਤੀ ਹੋਈ ਹੈ, ਪੱਧਰ ਟੱਕ ਹੈ, ਕੋਈ ਲੜਾਈ ਝਗੜੇ ਵਾਲਾ ਵਾਹਣ ਨਹੀਂ ਹੈਗਾ। ਤੇ 3.5 ਲੱਖ ਰੁਪਇਆ ਵਿੱਘੇ ਦਾ ਰੇਟ ਰੱਖੇ ਗਏ। ਵਿੱਘੇ ਦਾ ਰੇਟ ਹੈ 3.5 ਲੱਖ ਰੁਪਇਆ ਜੀ। ਦੋ ਮੋਟਰਾਂ ਨੇ, ਪਾਣੀ ਵਾਲਾ ਡੱਗ ਬਣਿਆ, ਮਿੱਠਾ ਪਾਣੀ ਹੈ, ਵਿੱਚ ਮਕਾਨ ਵੀ ਬਣਿਆ, ਸਾਰੀਆਂ ਫਸਲਾਂ ਹੁੰਦੀਆਂ ਨੇ, ਵਧੀਆ ਇੱਕ ਟੱਕ ਹੈ ਜੀ, ਕੋਈ ਰੌਲਾ ਨਹੀਂ ਹੈਗਾ ਵਾਹਣ ਦਾ। ਏਰੀਆ ਜੀ ਕੁਲਾਇਤ ਬੀਕਾਨੇਰ, ਰਜਿਸਟਰੀ ਵਾਲੀ ਜਗ੍ਹਾ ਤੇ ਕੋਈ ਵੀ ਬੰਦਾ ਇਹ ਵਾਹਣ ਨੂੰ ਖਰੀਦ ਸਕਦਾ, ਪੰਜਾਬ ਹਰਿਆਣਾ ਕੋਈ ਵੀ ਬੰਦਾ ਵਾਹਣ ਨੂੰ ਖਰੀਦ ਸਕਦਾ ਜੀ। ਤੇ ਖਰੀਦਣ ਦੇ ਲਈ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, 93527 53402, 93527 53402। ਇਸ ਨੰਬਰ ਤੇ ਫੋਨ ਕਰਕੇ ਤੁਸੀਂ 50 ਵਿੱਘੇ ਜ਼ਮੀਨ 3.5 ਲੱਖ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਜ਼ਮੀਨ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਦਿੱਤੇ ਨੰਬਰ ਤੇ ਸੰਪਰਕ ਕਰੋ, 9877988446 ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਭੇਜ ਕੇ ਐਡ ਕਰਵਾ ਸਕਦੇ ਹੋ। ਜੇਕਰ ਕੋਈ ਵੀ ਮੇਰੀ ਭੈਣ ਭਰਾ ਕਿਸੇ ਵੀ ਤਰ੍ਹਾਂ ਦਾ ਛੋਟਾ ਚਾਹੇ ਵੱਡਾ ਬਿਜ਼ਨਸ ਕਰ ਰਿਹਾ, ਜੇਕਰ ਅੱਗੇ ਵਧਾਉਣਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਸਾਡੇ ਦਿੱਤੇ ਹੋਏ ਨੰਬਰ ਤੇ, 9877988446। ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।